ਜਿਵੇਂ ਅਸੀਂ ਇੱਕ ਕੱਪੜੇ ਨੂੰ ਕੋਈ ਸਾਬਣ, ਸਰਫ ਇਤਿਆਦਿਕ ਲਗਾ ਕਰਕੇ ਤੇ ਅਸੀਂ ਕੱਪੜੇ ਨੂੰ ਸਾਫ਼ ਕਰਨ ਦਾ ਯਤਨ ਕਰਦੇ ਹਾਂ, ਧੋਣ ਦਾ ਯਤਨ ਕਰਦੇ ਹਾਂ, ਉਹਦੀ ਮੈਲ ਖਤਮ ਕਰਨ ਦਾ ਯਤਨ ਕਰਦੇ ਹਾਂ। ਇਸੇ ਤਰ੍ਹਾਂ ਗੁਰੂ ਪਿਆਰਿਓ, ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਸਤ ਸੰਗਤ ਹੈ, ਉਹ ਸਾਡੇ ਮਨ ਦੀ ਮੈਲ ਧੋਣ ਦਾ, ਮਨ ਦੀ ਮੈਲ ਸਾਫ਼ ਕਰਨ ਦੀ ਉਹ ਤਾਕਤ ਗੁਰੂ ਕੀ ਸੰਗਤ ਰੱਖਦੀ ਹੈ। ਗੁਰੂ ਕੀ ਸੰਗਤ ਦੇ ਅੰਦਰ ਬੜੇ ਵੱਡੇ ਲਾਭ ਨੇ, ਬੜੇ ਵੱਡੇ ਇਸੇ ਤਰ੍ਹਾਂ ਗੁਰੂ ਕੀ ਸੰਗਤ ਕਰਨ ਦੇ ਫਾਇਦੇ ਕਹਿ ਸਕਦੇ ਹਾਂ, ਜਿਹਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਦੇ ਨੇ। ਜਿਵੇਂ ਆਪਾਂ ਅਰਦਾਸ ਦੇ ਸ਼ਬਦ ਸਰਵਣ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਗੁਰੂ ਪਿਆਰਿਓ, ਆਪਾਂ ਜਦੋਂ ਸਤ ਸੰਗਤ ਗੁਰੂ ਦੇ ਦਰਬਾਰ ਅੰਦਰ ਗੁਰੂ ਚਰਨਾਂ ਦੇ ਵਿੱਚ ਬੈਠ ਕਰਕੇ ਕਰਾਂਗੇ, ਸਾਡੇ ਅੰਦਰੋਂ ਸੰਸਾਰਕ ਹੰਕਾਰ ਖਤਮ ਹੋ ਜਾਵੇਗਾ, ਮਨ ਨੀਵਾਂ ਹੋ ਜਾਵੇਗਾ ਤੇ ਸਾਡੀ ਮਤ ਸਮਝ ਬੁੱਧ ਉੱਚੀ ਹੋ ਜਾਵੇਗੀ। ਸੋ ਇਸ ਕਰਕੇ ਗੁਰੂ ਕੀ ਸਤ ਸੰਗਤ ਕਰਦਿਆਂ ਹੋਇਆਂ ਆਪਾਂ ਇਸ ਪਾਵਨ ਸ਼ਬਦ ਦੀ ਵਿਚਾਰ ਕਰਨੀ ਹੈ। ਸਤਿਗੁਰੂ ਦੀ ਪਾਵਨ ਬਾਣੀ ਦਾ ਬਚਨ ਹੈ ਕਿ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮੈ ਗੁਰੂ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਸਤ ਸੰਗਤ ਉਹ ਹੈ ਜਿੱਥੇ ਇੱਕ ਪਰਮਾਤਮਾ ਦਾ ਨਾਮ ਜਿਸ ਸੰਗਤ ਦੇ ਵਿੱਚ ਸੱਤ ਦਾ ਉਚਾਰਨ ਹੁੰਦਾ ਹੋਵੇਗਾ, ਜਿਸ ਦੇ ਵਿੱਚ ਸੱਤ ਦੀ ਆਵਾਜ਼ ਆਵੇਗੀ, ਸੱਤ ਦੀ ਆਵਾਜ਼ ਨਿਕਲੇਗੀ, ਉਹਨੂੰ ਸਤ ਸੰਗਤ ਕਿਹਾ ਜਾਵੇਗਾ। ਤੇ ਦੂਜਾ ਬਚਨ ਗੁਰੂ ਸਾਹਿਬ ਜੀ ਨੇ ਪਵਿੱਤਰ ਬਾਣੀ ਦੇ ਅੰਦਰ ਕਿਹਾ ਹੈ, ਸਤ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਗੁਰੂ ਦੀ ਸੰਗਤ ਤੋਂ ਬਗੈਰ ਮਨ ਦੀ ਮੈਲ ਨਹੀਂ ਲੱਥੇਗੀ, ਜਿੰਨਾ ਮਰਜ਼ੀ ਯਤਨ ਕਰ ਲਈਏ। ਜਪਜੀ ਸਾਹਿਬ ਦੀ ਪਵਿੱਤਰ ਬਾਣੀ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ ਸਾਡੇ ਤੇ। ਕਹਿੰਦੇ ਨੇ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ।
ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਮੈਂ ਆਰੰਭ ਵਿੱਚ ਬੇਨਤੀ ਕਰ ਚੁੱਕਾ ਹਾਂ ਕਿ ਕੱਪੜੇ ਦੀ ਮੈਲ ਨੂੰ ਅਸੀਂ ਸਾਬਣ, ਹੋਰ ਕੈਮੀਕਲ, ਸਰਫ ਇਤਿਆਦਿਕ ਦੇ ਨਾਲ ਸਾਫ਼ ਕਰਨਾ ਚਾਹੁੰਦੇ ਹਾਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਭਰੀਐ ਮਤ ਪਾਪਾਂ ਕੈ ਸੰਗ। ਜਿਹੜੀ ਬੇਅੰਤ ਪਾਪਾਂ ਦੀ ਮੱਤ ਭਰੀ ਹੋਈ ਹੈ, ਜਿਹਦੇ ਵਿੱਚ ਬੇਅੰਤ ਪਾਪ ਹੀ ਪਾਪ ਮਨੁੱਖ ਨੇ ਇਕੱਠੇ ਕੀਤੇ ਹੋਏ ਨੇ। ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹਨੂੰ ਅਸੀਂ ਧੋਵਾਂਗੇ, ਪਰ ਧੁਪੇਗਾ ਕਮੋ? ਉਹ ਪਰਮਾਤਮਾ ਦੇ ਨਾਮ ਦੇ ਰੰਗ ਦੇ ਨਾਲ ਗੁਰੂ ਦੀ ਸਤ ਸੰਗਤ ਦੇ ਅੰਦਰ ਉਹ ਇਸ ਤਰ੍ਹਾਂ ਧੁੱਪ ਜਾਵੇਗਾ ਜਿਵੇਂ ਅਸੀਂ ਤਨ ਤੇ ਪਾਉਣ ਵਾਲਾ ਕੱਪੜਾ ਸਾਫ਼ ਕਰਦੇ ਹਾਂ। ਸਤ ਸੰਗਤ ਦਾ ਏਡਾ ਵੱਡਾ ਲਾਭ ਹੈ।